ਵੀਰ ਜੀ, ਅਸੀਂ ਗੁੜ ਬੜਾ ਪੁਰਾਣਾ ਕੱਢਣ ਰਹੇ ਹਾਂ, ਸਾਨੂੰ ਬਹੁਤ ਚਿਰ ਹੋ ਗਿਆ ਗੁੜ ਕੱਢਦੇ ਨੂੰ ਜੀ। ਅਸੀਂ ਪਿੰਡ ਸਾਡਾ Babbehali, Babbehali.
ਬਾਬਾ ਜੀ, ਕਦੋਂ ਤੋਂ ਗੁੜ ਕੱਢਣਾ ਤੁਸੀਂ ਸ਼ੁਰੂ ਕੀਤਾ?
ਅਸੀਂ ਤਾਂ ਉਦੋਂ ਛੋਟੇ ਛੋਟੇ ਜਦੋਂ ਕਰਦੇ ਰਹੇ ਹਾਂ ਬਹੁਤ ਸਾਡਾ ਗੁੜ।
ਮਿਲਾਵਟ ਤੇ ਨਹੀਂ ਨਾ ਹੁੰਦੀ?
ਮੈਂ ਕਿਹਾ ਬਿਲਕੁਲ ਨਹੀਂ, ਅਸੀਂ ਤਾਂ ਕਦੀ ਉਹਦੀ ਹੇਰਾਫੇਰੀ ਕੀਤੀ ਤੇ ਨਾਮ ਵਾਲਾ ਕਰਾਵੇ ਹੀ ਕਿਤੇ।
ਕਈ ਬਾਬਾ ਜੀ ਚੀਨੀ ਪਾ ਦਿੰਦੇ ਆ ਵਿੱਚ, ਖੰਡ ਪਾ ਦਿੰਦੇ ਆ।
ਪਾਉਂਦੇ ਆ, ਪਾਉਂਦੇ ਆ, ਪਾਉਂਦੇ ਆ ਲੋਕੀ।
ਹਾਂਜੀ, ਤੁਹਾਡੇ ਇਹਦੇ ਵਿੱਚ ਇਹ ਚੀਜ਼ ਤਾਂ ਨਹੀਂ ਨਾ ਹੈਗੀ?
ਨਹੀਂ ਨਹੀਂ ਮਹਾਰਾਜ, ਅਸੀਂ ਕਦੇ ਕੰਮ ਨਾ ਕੀਤਾ ਤੇ ਨਾ ਕਰਨਾ ਹੀ, ਨਾ ਕਰਾਵੇ ਰੱਬ।
ਠੀਕ ਆ ਜੀ।
ਬਿਲਕੁਲ ਇਮਾਨਦਾਰੀ ਨਾਲ ਗੁ- ਗੁੜ ਕੱਢਣਾ ਵਾ, ਇਮਾਨਦਾਰੀ ਨਾਲ ਵੇਚਣਾ ਵਾ, ਇਹਨਾਂ ਬਰੇ ਫਰੇਬ ਨਹੀਂ ਕਰਨਾ।
ਵੀਰ ਜੀ, ਤੁਸੀਂ ਗੁੜ ਲੈਣਾ ਇਹਦੇ?
ਹਾਂਜੀ ਸਰ, ਇਹੀ ਗੁਰਦਾਸਪੁਰੋਂ ਚੇਚਾ ਬਾਪੂ ਕੋ ਗੁੜ ਲੈਣ ਆਉਂਦੇ ਆ ਔਰ ਇਹਦੀ ਚਾਹ ਪੀਂਦੇ ਆ। ਚਾਹ ਬੜੀ ਸੋਹਣੀ ਬਣਦੀ ਆ ਜੀ।
ਮਤਲਬ ਕਿ ਕੁਆਲਿਟੀ ਵਾਲਾ ਗੁੜ ਵਾ।
ਕੁਆਲਿਟੀ ਵਾਲਾ ਗੁੜ ਆ, ਬ- ਬਿਲਕੁਲ। ਦੇਖ ਲਓ ਪਿੱਛੇ ਕਿੰਨੇ ਵੇਲਣੇ ਆ, ਇਹ ਕਿਸੇ ਕੋਲ ਨਹੀਂ ਲੈਂਦੇ ਤੇ ਚੇਚਾ ਬਾਪੂ ਕੋ ਆਈਦਾ ਵਾ ਗੁੜ ਲੈਣ ਵਾਸਤੇ।
ਠੀਕ ਆ ਜੀ, ਠੀਕ ਆ ਜੀ।
ਕਿਉਂਕਿ ਇਹਦੀ ਚਾਹ ਬੜੀ ਵਧੀਆ ਬਣਦੀ ਹੈ। ਉੱਪਰ ਇਹ ਦੁੱਧ ਪਾਉਂਦੇ ਆ ਤੇ ਉੱਪਰ ਦੁੱਧ ਪਾਉਣ ਨਾਲ ਵੀ ਨਹੀਂ ਚਾਹ ਫਿੱਟਦੀ।
ਤੇ ਵੀਰ ਜੀ, ਕਿਉਂ ਲੋਕ ਤੁਹਾਡੇ ਕੋਲ ਕਿਉਂ ਆਉਣ?
ਗੁੜ ਦੀ ਕੁਆਲਿਟੀ ਆ, ਕਮਾਦ ਚੰਗਾ ਵਧੀਆ, ਪੰਜਾਸੀ ਕਮਾਦ ਦਾ ਗੰਨਾ ਵਾ ਸਾਡੇ ਕੋਲ। ਇਹ ਜੀ ਸ਼ੱਕਰ ਜਿਹੜੀ ਆ ਇੱਕ ਸੌ ਤੀਹ ਰੁਪਏ ਕਿਲੋ ਆ।
ਤੇ ਗੁੜ?
ਗੁੜ ਸੌ ਰੁਪਏ ਕਿਲੋ ਜੀ।
ਠੀਕ ਹੈ ਜੀ।
ਹਾਂਜੀ, ਸ਼ੱਕਰ ਦੀ ਮਿਹਨਤ ਜ਼ਿਆਦਾ, ਰਗੜਾਈ ਜ਼ਿਆਦਾ ਹੁੰਦੀ ਹੈ ਇਹਨੂੰ।
ਹਾਂਜੀ।
ਇਹਨੂੰ ਟਾਈਮ ਜ਼ਿਆਦਾ ਲੱਗਦਾ ਮਿਆਲ
Babbehali ਪਿੰਡ ਤੋਂ ਨਹਿਰ ਵੱਲ ਨੂੰ ਜਾਂਦਿਆਂ ਇਹ ਪਾਈਪ ਤੁਹਾਨੂੰ ਰਸਤੇ ਤੇ ਮਿਲਣਗੇ ਤੇ ਇਹਦੇ ਬਿਲਕੁਲ ਨਾਲ ਹੀ ਇਸੇ ਸਾਈਡ ਹੀ ਵੇਲਣਾ ਜਿਹੜਾ ਤੁਹਾਨੂੰ ਇਹ ਦੇਖਣ ਨੂੰ ਮਿਲੇਗਾ ਤੇ ਜ਼ਰੂਰ ਇੱਥੋਂ ਗੁੜ ਖਰੀਦਣਾ।